ਫਿਰੋਜ਼ਪੁਰ ਵਾਲਿਓ ਸਾਵਧਾਨ! ਜੇਕਰ ਤੁਸੀਂ ਵੀ ਜਨਤਕ ਥਾਵਾਂ ਤੇ ਬੈਠ ਕੇ ਸ਼ਰਾਬ ਪੀਣ ਦੇ ਸ਼ੌਕੀਨ ਹੋ ਤਾਂ ਹੁਣ ਇਹ ਸ਼ੌਂਕ ਤੁਹਾਨੂੰ ਜੇਲ੍ਹ ਦੀ ਹਵਾ ਖੁਆ ਸਕਦਾ ਹੈ। ਸਿਟੀ ਥਾਣਾ ਮੁਖੀ ਕਸ਼ਮੀਰ ਸਿੰਘ ਨੇ ਸਾਫ਼ ਕਰ ਦਿੱਤਾ ਹੈ ਕਿ ਪਾਰਕਿੰਗ ਵਿੱਚ ਕਾਰਾਂ ਦੇ ਬੋਨਟ ਤੇ ਬੋਤਲਾਂ ਰੱਖ ਕੇ ਮਹਿਫਿਲਾਂ ਸਜਾਉਣ ਵਾਲਿਆਂ ਨੂੰ ਹੁਣ ਬਖਸ਼ਿਆ ਨਹੀਂ ਜਾਵੇਗਾ। ਪੁਲਿਸ ਅਨੁਸਾਰ ਪਾਰਕਾਂ ਵਿੱਚ ਬੱਚੇ ਅਤੇ ਮਹਿਲਾਵਾਂ ਸੈਰ ਕਰਨ ਆਉਂਦੇ ਹਨ, ਜਿੱਥੇ ਅਜਿਹਾ ਹੁੜਦੰਗ ਬਿਲਕੁਲ ਬਰਦਾਸ਼ਤ ਨਹੀਂ ਹੋਵੇਗਾ। ਸ਼ਹਿਰ ਵਿੱਚ ਜਗ੍ਹਾ-ਜਗ੍ਹਾ ਤੇ ਚੇਤਾਵਨੀ ਬੋਰਡ ਲਗਾ ਦਿੱਤੇ ਗਏ ਹਨ। ਯਾਦ ਰਹੇ, ਜੇਕਰ ਕੋਈ ਸ਼ਰੇਆਮ ਪੀਂਦਾ ਫੜਿਆ ਗਿਆ ਤਾਂ ਸਿਰਫ ਐਫ ਆਈ ਆਰ ਨਹੀਂ ਹੋਵੇਗੀ, ਸਗੋਂ ਮੌਕੇ ਤੇ ਗੱਡੀ ਵੀ ਜ਼ਬਤ ਕੀਤੀ ਜਾਵੇਗੀ। ਪੁਲਿਸ ਦੀ ਇਸ ਸਖਤੀ ਬਾਰੇ ਤੁਹਾਡੀ ਕੀ ਰਾਏ ਹੈ, ਕਮੈਂਟਸ ਵਿੱਚ ਜ਼ਰੂਰ ਦੱਸੋ। ਫਿਰੋਜ਼ਪੁਰ ਤੋਂ ਅਨੁਜ ਕੱਕੜ ਟੀਨੂ, citizenz voice.
ਜਿਹੜੇ ਆ ਪਾਰਕ ਬਣੇ ਆ, ਜਿਵੇਂ ਗੱਡੀਆਂ ਦੇ ਪਾਰਕ ਬਣੇ ਆ, ਜਿਵੇਂ ਹਸਪੀਟਲ ਦੇ ਵਿੱਚ ਜੋ ਆਪਣਾ ਉਸ ਨੂੰ ਟ੍ਰੈਫਿਕ ਨੂੰ ਕੰਟਰੋਲ ਕਰਨ ਵਾਸਤੇ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਪਾਰਕ ਬਣੇ ਆ, ਤੇ ਇਹਨਾਂ ਸਾਰਿਆਂ ਵੀ ਸਾਰੇ ਸ਼ਹਿਰ ਵਾਸੀਆਂ ਨੂੰ ਸਾਰਿਆਂ ਨੂੰ ਮੈਂ ਹਦਾਇਤ ਸਖਤ ਚੇਤਾਵਨੀ ਦਿੰਦਾ ਵੀ ਕਿਰਪਾ ਕਰਕੇ ਆਪਦੀਆਂ ਗੱਡੀਆਂ ਇੱਥੇ ਰੋਕੋ ਤੇ ਗੱਡੀਆਂ ਦੇ ਵਿੱਚ ਬੈਠ ਕੇ ਸ਼ਰਾਬ ਪੀਣਾ, ਬੁਨਟ ਤੇ ਰੱਖ ਕੇ ਸ਼ਰਾਬ ਪੀਣਾ ਜਾਂ ਗੱਡੀ ਦੇ ਵਿੱਚ ਬਹਿ ਕੇ ਸ਼ਰਾਬ ਪੀਣਾ ਜਾਂ ਐਕਟਿਵਾ ਤੇ ਰੱਖ ਕੇ ਸ਼ਰਾਬ ਪੀਣਾ, ਇਹਨਾਂ ਨੂੰ ਇਹਨਾਂ ਨੂੰ ਮੇਰੀ ਸਖਤ ਚੇਤਾਵਨੀ ਹੈ ਵੀ ਇਹੋ ਜਿਹਾ ਕੋਈ ਵੀ ਕਾਰਵਾਈ ਨਾ ਕਰੋ। ਮੈਂ ਹੁਣ ਇਹ ਬੋਰਡ ਲਾ ਦਿੱਤੇ ਆ, ਇਹ ਜਗ੍ਹਾ ਜਗ੍ਹਾ ਤੇ ਹਸਪੀਟਲ ਦੇ ਸਾਹਮਣੇ ਵੀ ਇੱਥੇ ਇੱਥੇ ਲਾ ਦਿੱਤੇ ਨੇ, ਬਾਗੀ ਰੋਡ ਜਿਹੜਾ ਜਿਹੜਾ ਪਾਰਕ ਗਰਾਊਂਡ ਆ ਇੱਥੇ ਲਾਏ ਨੇ। ਇਹ ਤੋਂ ਬਾਅਦ ਮੈਂ ਸਿਵਲ ਹਸਪੀਟਲ ਦੇ ਸਾਹਮਣੇ ਜਿਹੜਾ ਉੱਥੇ ਲਾਉਣੇ ਨੇ, ਹੋਰ ਜਿਹੜੀਆਂ ਮੈਨੂੰ ਕਿਤੇ ਹੋਰ ਜਗ੍ਹਾ ਦੇਖੀਆਂ, ਇਸ ਕਰਕੇ ਇਹਦਾ ਬੋਰਡ ਲਾਏ ਗਏ ਨੇ। ਜਿਹੜਾ ਇਹ ਕਾਰਵਾਈ ਕਰਨ ਤੋਂ ਬਾਵਜੂਦ ਵੀ ਜਿਹੜਾ ਬੰਦਾ ਇੱਥੇ ਮੈਨੂੰ ਦੇਖਿਆ ਗਿਆ ਵੀ ਬੁੰਡ ਤੇ ਸ਼ਰਾਬ ਪੀ ਰਿਹਾ, ਬੋਤਲ ਰੱਖ ਕੇ ਪੀ ਰਿਹਾ ਤੇ ਆ ਐਕਟਿਵਾ ਤੇ ਰੱਖ ਕੇ ਪੀ ਰਿਹਾ ਤੇ ਚਾਰ ਪੰਜ ਬੰਦੇ ਬਹਿ ਕੇ ਇੱਕ ਟੇਬਲ ਲਾ ਕੇ ਪੀ ਰਿਹਾ, ਤੇ ਉਹਦੇ ਖਿਲਾਫ ਜਿਹੜਾ ਸਖਤ ਕਾਰਵਾਈ ਕਾਨੂੰਨਨ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਪਾਰਕ ਦੇ ਵਿੱਚ ਪਾਰਕ ਦੇ ਵਿੱਚ ਜਿਵੇਂ ਆਮ ਗੱਡੀ ਦੇ ਵਿੱਚ ਬਹਿ ਕੇ ਤੇ ਇੱਕ ਟੇਬਲ ਲਾ ਲੈਂਦੇ ਨੇ ਤੇ ਉਹਦੇ ਤੇ ਚਾਰ ਪੰਜ ਜਣੇ ਖੜੇ ਹੋ ਜਾਂਦੇ ਨੇ ਤੇ ਫਿਰ ਉਹਨੂੰ ਪੀਂਦੇ ਨੇ। ਦੇਖੋ ਜੀ, ਡਰਿੰਕ ਕਰਨੀ ਹੈ ਡਰਿੰਕ ਕਰੋ, ਆਪਣੇ ਹਾਤੇ ਬਣੇ ਹੋਏ ਨੇ, ਅੰਦਰ ਬੈਠ ਕੇ ਹੋਟਲਾਂ ਦੇ ਵਿੱਚ ਬਹਿ ਕੇ ਆਪਣੇ ਜਿਹੜੇ ਲਾਈਫ ਦਾ ਇੰਜੋਏ ਕਰੋ। ਓਪਨ ਮੈਂ ਕਿਸੇ ਨੂੰ ਸ਼ਰਾਬ ਬਾਹਰ ਗੱਡੀ ਦੇ ਬੋਨਟ ਤੇ ਰੱਖ ਕੇ ਗੱਡੀ ਦੇ ਵਿੱਚ ਬੈਠ ਕੇ ਬਿਲਕੁਲ ਨਹੀਂ ਪੀਣ ਦੇਣੀ, ਨਾ ਹੀ ਮੈਨੂੰ ਕੋਈ ਇਹੋ ਜਿਹਾ ਬੰਦਾ ਮਿਲੇਗਾ। ਗੱਡੀ ਵੀ ਬੌਂਡ ਕਰੂੰਗਾ, ਚਲਾਨ ਵੀ ਕਰੂੰਗਾ ਤੇ ਕਾਨੂੰਨਨ ਕਾਰਵਾਈ ਜਿਹੜੀ ਉਹ ਬਣਦੀ ਉਹ ਤਾਂ ਕਰੂੰਗਾ ਕਰੂੰਗਾ।
ਇਹ ਬਸੰਤ ਕਰਕੇ ਹੀ ਚੱਲੇਗਾ ਕਿ ਲਗਾਤਾਰ?
ਇਹ ਲਗਾਤਾਰ ਹੀ ਚੱਲੂਗਾ ਜੀ, ਇਹ ਬਿਲਕੁਲ ਲਗਾਤਾਰ ਚੱਲੂਗਾ। ਜਿਸ ਨੇ ਆਪਣਾ ਇੰਜੋਏ ਕਰਨਾ ਹੋਟਲਾਂ ਦੇ ਵਿੱਚ, ਜਿੰਨੇ ਹੋਟਲ ਬਣੇ ਨੇ, ਰੈਸਟੋਰੈਂਟ ਬਣੇ ਨੇ, ਉੱਥੇ ਜਾ ਕੇ ਬਹਿ ਕੇ ਆਪਣਾ ਪੀਓ, ਕੋਈ ਤੁਹਾਨੂੰ ਕੋਈ ਇਸੇ ਬਾਰੇ ਕੋਈ ਨਹੀਂ ਬੋਲੂਗਾ। ਪਰ ਓਪਨ ਬਿਲਕੁਲ ਸਖਤ ਮਨਾ ਹੈ, ਕਿਉਂਕਿ ਇੱਥੇ ਪਾਰਕ ਦੇ ਵਿੱਚ ਬੱਚੇ ਵੀ ਆਉਂਦੇ ਨੇ, ਉਹਨਾਂ ਦੇ ਪਰਿਵਾਰਕ ਮੈਂਬਰ ਵੀ ਆਉਂਦੇ ਨੇ, ਫਿਰ ਉਹ ਜਿਹੜਾ ਇਹ ਚੀਜ਼ਾਂ ਦੇਖਦੇ ਨੇ ਤੇ ਉਹਦੇ ਨਾਲ ਜਿਹੜੀ ਆ ਇਹ ਤੇ ਬੁਰਾ ਅਸਰ ਪੈਂਦਾ। ਤੁਹਾਨੂੰ ਬੋਰਡ ਰਾਹੀਂ ਮੈਂ ਸੂਚਿਤ ਕਰ ਰਿਹਾ ਜੀ ਕਿ ਸਾਰਿਆਂ ਤੋਂ ਪੜ੍ਹੇ ਲਿਖੇ ਹੋ ਤੇ ਇਸ ਕਰਕੇ ਇਹਦਾ ਧਿਆਨ ਰੱਖੋ।